ਮੈਂ ਰੋਜ਼ ਆਫਿਸ ਆਉਂਦੇ ਟਾਈਮ ਕਾਰ ਦੇ ਵਿੱਚ ਹਨੂੰਮਾਨ ਚਾਲੀਸਾ ਦਾ ਪਾਠ ਕਰਦੀ ਹਾਂ ਔਰ ਕਦੀ ਪਹਿਲਾਂ ਇਸ ਤਰ੍ਹਾਂ ਮੈਂ ਨੋਟਿਸ ਨਹੀਂ ਕੀਤਾ, ਬਟ ਅੱਜ ਜਦੋਂ ਮੈਂ ਕਰਨ ਲੱਗੀ ਤੇ ਮੇਰੇ ਮਤਲਬ ਪਾਊਚ ਦੇ ਵਿੱਚ ਮੈਂ ਇਹਨਾਂ ਨੂੰ ਰੱਖਦੀ ਹਾਂ ਤੇ ਬਟ ਜਦੋਂ ਮੈਂ ਅੱਜ ਪਾਊਚ ਚੋਂ ਨਿਕਾਲ ਕੇ ਪਾਠ ਕਰ ਰਹੀ ਸੀ ਤਾਂ ਮਤਲਬ ਹਨੂੰਮਾਨ ਚਾਲੀਸਾ ਦੇ ਕਈ ਜਿਹੜੇ ਪੇਜਿਸ ਸੀਗੇ, ਉਹਨਾਂ ਦੇ ਵਿੱਚੋਂ ਇਹ ਦੇਖੋ ਵਾਟਰ ਡਰੋਪਸ ਆ ਰਹੇ ਨੇ, ਜਿਸ ਤਰ੍ਹਾਂ ਕਿ ਅੰਮ੍ਰਿਤ ਨਿਕਲ ਰਿਹਾ ਹੋਏ।
ਹੂੰ। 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 Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਅਕਸਰ ਹੀ Social Media ਦੇ ਉੱਤੇ ਕੋਈ ਨਾ ਕੋਈ Video Viral ਹੁੰਦੀ ਆ, ਲੋਕ ਤਰ੍ਹਾਂ ਤਰ੍ਹਾਂ ਦੇ ਜਿਹੜੇ ਆ ਉਹ ਦਾਅਵੇ ਕਰਦੇ ਹੋਏ ਨਜ਼ਰ ਆਉਂਦੇ ਨੇ। ਹਾਲਾਂਕਿ ਇਹਨਾਂ ਦਾਅਵਿਆਂ ਦੀ ਸੱਚਾਈ ਕੀ ਆ, ਇਹ ਤਾਂ ਵੀਡੀਓ ਬਣਾਉਣ ਵਾਲੇ ਹੀ ਦੱਸ ਸਕਦੇ ਨੇ। ਲੇਕਿਨ ਇੱਕ ਹੋਰ ਵੀਡੀਓ ਬੜੀ ਤੇਜ਼ੀ ਦੇ ਨਾਲ Social Media ਦੇ ਉੱਤੇ ਵਾਇਰਲ ਹੋ ਰਿਹਾ, ਜਿਹੜਾ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੀ ਦੇਖ ਰਹੇ ਹੋ। ਤੁਹਾਨੂੰ ਦੱਸ ਦੇ ਕਿ ਇੱਕ ਮਹਿਲਾ ਜਿਹੜੀ ਰੋਜ਼ ਸਵੇਰੇ ਆਫਿਸ ਜਾਂਦੀ ਆ ਅਤੇ ਆਫਿਸ ਜਾਣ ਵੇਲੇ ਉਹ ਸ਼੍ਰੀ ਹਨੁਮਾਨ ਚਲੀਸਾ ਦਾ ਜਿਹੜਾ ਪਾਠ ਕਰਦੀ। ਮਹਿਲਾ ਦਾ ਕਹਿਣਾ ਕਿ ਇਹ ਰੋਜ਼ ਦਾ ਉਸਦਾ ਜਿਹੜਾ ਰੂਟੀਨ ਹੈਗਾ, ਉਹ ਰੋਜ਼ ਸ਼੍ਰੀ ਹਨੁਮਾਨ ਚਲੀਸਾ ਦਾ ਪਾਠ ਕਰਦੀ ਆ, ਲੇਕਿਨ ਪਿਛਲੇ ਕੁਝ ਦਿਨਾਂ ਤੋਂ ਕੁਝ ਅਜੀਬ ਘਟਨਾ ਉਸਦੇ ਨਾਲ ਹੋ ਰਹੀ। ਉਹਦਾ ਕਹਿਣਾ ਹੈ ਕਿ ਉਹਦੇ ਕੋਲ ਇੱਕ ਛੋਟੀ ਹਨੂੰਮਾਨ ਚਲੀਸਾ, ਜਦੋਂ ਇੱਕ ਦਿਨ ਪਾਠ ਕਰਨ ਵਾਸਤੇ ਉਸਨੇ ਉਸ ਨੂੰ ਖੋਲ ਕੇ ਦੇਖਿਆ ਤਾਂ ਉਸ ਦੇ ਵਿੱਚ ਪਾਣੀ ਦੀਆਂ ਕੁਝ ਬੂੰਦਾਂ ਨਜ਼ਰ ਆਈ। ਮਹਿਲਾ ਦਾ ਕਹਿਣਾ ਹੈ ਕਿ ਮੈਨੂੰ ਲੱਗਿਆ ਕਿ ਸ਼ਾਇਦ ਮੇਰੇ ਹੱਥ ਗਿੱਲੇ ਹੋਣਗੇ ਜਾਂ ਫਿਰ ਕਿਤੇ ਪਾਣੀ ਆ ਗਿਆ ਹੋਣਾ। ਉਸਨੇ ਸ਼੍ਰੀ ਹਨੁਮਾਨ ਚਲੀਸਾ ਦਾ ਇੱਕ ਇੱਕ ਪੇਜ ਜਿਹੜਾ ਉਹ ਸਾਫ਼ ਕਰ ਦਿੱਤਾ, ਲੇਕਿਨ ਅਗਲੇ ਦਿਨ ਜਦ ਉਸਨੇ ਫਿਰ ਤੋਂ ਹਨੁਮਾਨ ਚਲੀਸਾ ਖੋਲ ਕੇ ਦੇਖੀ ਤਾਂ ਇੱਕ ਵਾਰ ਫਿਰ ਤੋਂ ਉਸਦੇ ਅੰਦਰ ਪਾਣੀ ਦੀਆਂ ਬੂੰਦਾਂ ਸੀ। ਹੁਣ ਮਹਿਲਾ ਇਹ ਦਾਅਵਾ ਕਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਉਹ ਇੱਕ ਧਾਰਮਿਕ ਮਹਿਲਾ ਤੇ ਉਹਦਾ ਕਹਿਣਾ ਕਿ ਮੇਰੇ ਹੱਥ ਦੇ ਵਿੱਚ ਪਵਿੱਤਰ ਹਨੂੰਮਾਨ ਚਲੀਸਾ, ਇਸ ਕਰਕੇ ਜਿਹੜੀ ਪਾਣੀ ਦੀਆਂ ਬੂੰਦਾਂ ਨੇ ਇਹ ਅੰਮ੍ਰਿਤ ਨੇ। ਲੇਕਿਨ ਜੇਕਰ ਵਿਗਿਆਨਿਕ ਦ੍ਰਿਸ਼ਟੀਕੋਣ, ਸਾਇੰਟੀਫਿਕ ਵੇ ਦੇ ਨਾਲ ਸੋਚੀਏ ਤਾਂ ਅਜਿਹਾ ਬਿਲਕੁਲ ਵੀ ਪੋਸੀਬਲ ਨਹੀਂ ਹੈਗਾ। ਹੋ ਸਕਦਾ ਕਿ ਬਈ ਉਹ ਪਾਣੀ ਕਿੱਥੋਂ ਆਇਆ ਹੋਵੇ। ਮੌਸਮ ਦਾ ਵੀ ਇੱਕ ਵੱਡਾ ਤੁਸੀਂ ਫੈਕਟ ਕਹਿ ਸਕਦੇ ਹੋ ਕਿ ਹੋ ਸਕਦਾ ਬਈ ਸੀਲਨ ਆ ਸਕਦੀ ਹੈ, ਕਿਤੋਂ ਪਾਣੀ ਦੀਆਂ ਬੂੰਦਾਂ ਜਿਹੜੀਆਂ ਨੇ ਉਸ ਆ ਸਕਦੀਆਂ ਨੇ। ਲੇਕਿਨ ਜੇਕਰ ਧਾਰਮਿਕ ਦ੍ਰਿਸ਼ਟੀਕੋਣ ਦੇ ਨਾਲ ਸੋਚੀਏ, ਜਿਨ੍ਹਾਂ ਲੋਕਾਂ ਦੀ ਆਸਥਾ ਇਸ ਦੇ ਵਿੱਚ ਹੈਗੀ ਤਾਂ ਉਹਨਾਂ ਦੇ ਵਾਸਤੇ ਇਹ ਬਹੁਤ ਵੱਡੀ ਗੱਲ ਆ। ਉੱਥੇ ਹੀ ਮਹਿਲਾ ਵੀ ਇਹ ਗੱਲ ਕਹਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਸ਼ੁਰੂਆਤ ਦੇ ਵਿੱਚ ਉਸ ਨੂੰ ਬਿਲਕੁਲ ਵੀ ਇਸ ਗੱਲ ਤੇ ਯਕੀਨ ਨਹੀਂ ਆਇਆ, ਲੇਕਿਨ ਜਦ ਉਸਨੇ ਇੱਕ ਦੋ ਵਾਰੀ ਦੇਖਿਆ ਤਾਂ ਇਸ ਹਨੂੰਮਾਨ ਚਲੀਸਾ ਦੇ ਅੰਦਰ ਵਾਕਈ ਹੀ ਜਿਹੜੀਆਂ ਨੇ ਉਹ ਛੋਟੀ ਛੋਟੀ ਪਾਣੀ ਦੀਆਂ ਡ੍ਰੌਪਸ ਨੇ ਉਹ ਨਜ਼ਰ ਆ ਰਹੀਆਂ ਨੇ। ਤੁਹਾਨੂੰ ਦੱਸ ਦੇ ਕਿ ਹੁਣ ਇਹ ਜਿਹੜੀ ਵੀਡੀਓ ਆ ਇਹ ਬੜੀ ਤੇਜ਼ੀ ਦੇ ਨਾਲ Social Media ਦੇ ਉੱਤੇ ਵਾਇਰਲ ਹੋ ਰਹੀ ਹੈ। ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਇਸ ਦੇ ਉੱਤੇ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਇਸ ਵੀਡੀਓ ਨੂੰ ਲੈ ਕੇ ਕੀ ਸੋਚਦੇ ਹੋ? ਆਪਣੀ ਰਾਏ ਜਿਹੜੀ ਆ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦਿਓ। ਹਾਲਾਂਕਿ ਅਸੀਂ ਇਸ ਵੀਡੀਓ ਦੀ ਜਿਹੜੀ ਆ ਪੁਸ਼ਟੀ ਨਹੀਂ ਕਰਦੇ। ਇਸ ਮਹਿਲਾ ਦੇ ਵੱਲੋਂ ਜਿਹੜੇ ਬਿਆਨ ਦਿੱਤੇ ਗਏ ਆ, ਇਸ ਵੀਡੀਓ ਦੇ ਵਿੱਚ ਜਿਹੜੀ ਜਾਣਕਾਰੀ ਸਾਂਝਾ ਕੀਤੀ ਗਈ ਹੈ, ਉਸ ਦੇ ਆਧਾਰ ਤੇ ਅਸੀਂ ਤੁਹਾਨੂੰ ਜਿਹੜੀ ਹੈ ਇਨਫੋਰਮੇਸ਼ਨ ਪ੍ਰੋਵਾਈਡ ਕਰ ਰਹੇ ਹਾਂ ਕਿ ਇਸ ਮਹਿਲਾ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਜਿਹੜੇ ਹਨੂੰਮਾਨ ਚਾਲੀਸਾ ਦਾ ਉਹ ਰੋਜ਼ ਪਾਠ ਕਰਦੀ ਸੀ, ਉਸ ਦੇ ਵਿੱਚੋਂ ਪਾਣੀ ਦੀਆਂ ਬੂੰਦਾਂ ਨਿਕਲ ਰਹੀਆਂ ਨੇ। ਮਹਿਲਾ ਦਾ ਇਹ ਕਹਿਣਾ ਕਿਉਂਕਿ ਮੇਰੇ ਵਾਸਤੇ ਇਹ ਪਵਿੱਤਰ ਗ੍ਰੰਥ ਆ, ਮੈਂ ਇਸ ਨੂੰ ਮੰਨਦੀ ਹਾਂ, ਰੋਜ਼ ਪੜ੍ਹਦੀ ਹਾਂ, ਇਸ ਲਈ ਮੇਰੇ ਲਈ ਇਹ ਪਾਣੀ ਦੀ ਬੂੰਦਾਂ ਨਹੀਂ ਸਗੋਂ ਅੰਮ੍ਰਿਤ ਦੀਆਂ ਬੂੰਦਾਂ ਨੇ।
ਲੇਕਿਨ ਕੁਝ ਲੋਕ ਜਿਹੜੇ ਨੇ ਇਸ ਦਾਅਵੇ ਤੋਂ ਇਨਕਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅੱਜ ਇੱਕੀਵੀਂ ਸਦੀ ਦੇ ਵਿੱਚ ਅਜਿਹੀ ਗੱਲ ਜਿਹੜੀ ਆ ਉਹ ਬਿਲਕੁਲ ਪੋਸੀਬਲ ਨਹੀਂ ਹੈਗੀ। ਲੇਕਿਨ ਜੇਕਰ ਜਿਹੜੇ ਲੋਕ ਧਰਮ ਨੂੰ ਮੰਨਦੇ ਨੇ, ਜਿਹੜੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਬਲੀਵ ਕਰਦੇ ਨੇ, ਉਹਨਾਂ ਦੇ ਵਾਸਤੇ ਇਹ ਬਹੁਤ ਵੱਡੀ ਗੱਲ ਹੈ।